ਪ੍ਰਹਾਰ ਆਪਰੇਸ਼ਨ ਜੀ ਕੱਲ ਇੱਕ ਸਪੈਸ਼ਲਾਈਜ਼ਡ ਮੁਹਿੰਮ ਇੱਕ ਆਪਰੇਸ਼ਨ ਪ੍ਰਹਾਰ ਜੋ ਹੈ ਆਰਗੇਨਾਈਜ਼ ਕ੍ਰਾਈਮ ਦੇ ਅਗੇਂਸਟ ਪੰਜਾਬ ਪੁਲਿਸ ਵੱਲੋਂ ਸਟਾਰਟ ਕੀਤਾ ਗਿਆ ਹੈਗਾ ਵਰਦੀ ਡੀਜੀਪੀ ਸਾਹਿਬ ਨੇ ਪ੍ਰੈਸ ਨੂੰ ਆਲਰੇਡੀ ਦੱਸਤਾ ਹੈਗਾ ਤੇ ਕੱਲ ਤੋਂ ਹੀ ਪੰਜਾਬ ਦੇ ਸਾਰੇ ਡਿਸਟ੍ਰਿਕਟਸ ਦੇ ਵਿੱਚ ਵੱਖਰੀ ਵੱਖਰੀ ਰੇਡਿੰਗ ਪਾਰਟੀਆਂ ਕੱਢਿਆ ਗਿਆ ਤੇ ਭਟੇਂਡਾ ਵਿਖੇ ਵੀ ਅਸੀਂ ਤਕਰੀਬਨ 450 ਕੇ ਤਕਰੀਬਨ ਫੋਰਸ ਅਸੀਂ ਕੱਲ ਲਾਈ ਸੀਗੀ ਅੱਜ 350 ਕੇ ਤਕਰੀਬਨ ਫੋਰਸ ਅਸੀਂ ਇਸ ਮੁਹਿੰਮ ਦੇ ਉੱਪਰ ਸਰਚ ਦੇ ਲਈ ਲਾਈ ਹੋਈ ਹੈ ਤੇ ਟੋਟਲ ਕੱਲ ਵੀ ਸਾਡੀ 66 ਰੀਡਿੰਗ ਪਾਰਟੀਆਂ ਬਣਾਈ ਗਈਆਂ ਸੀਗੀਆਂ ਜਿਨ੍ਹਾਂ ਨੂੰ ਸਪੈਸ਼ਲ ਟਾਰਗੇਟ ਦਿੱਤੇ ਗਏ ਸੀਗੇ ਤੇ ਅੱਜ ਵੀ ਬਾਟ ਕੇ ਤਕਰੀਬਨ ਇਦਾਂ ਦੀ ਟੀਮਸ ਬਣੀਆਂ ਸੀਗੀਆਂ ਇਹਨਾਂ ਦੀ ਸੁਪਰਵੀਜ਼ਨ ਓਵਰਆਲ ਜੀਓ ਰੈਂਕ ਦੇ ਅਧਿਕਾਰੀ ਕਰ ਰਹੇ ਨੇ ਤੇ ਜੋ ਸਾਡੇ ਇਸ ਮੁਹਿੰਮ ਦੇ ਅੰਡਰ ਜੋ ਸਾਡੇ ਏਰੀਆ ਦੇ ਗੈਂਗਸਟਰ ਅਸੋਸੀਏਟਸ ਹੈ ਜੋ ਗੈਂਗਸਟਰਸ ਦਾ ਸਾਥ ਦਿੰਦੇ ਹੈ क्राइम ਦੇ ਵਿੱਚ ਜਾਂ ਉਹਨਾਂ ਦੀ ਮਦਦ ਕਰਦੇ ਲੋਜਿਸਟਿਕਲੀ ਮਦਦ ਕਰਦੇ ਉਹਨਾਂ ਦਾ ਵੀ ਉਹਨਾਂ ਦੀ ਵੀ ਅਰੈਸਟ ਕੀਤੀ ਗਈ ਹੈ ਬੰਦੇ ਕਾਨੂੰਨੀ ਧਾਰਾ ਦੇ ਅੰਡਰ ਇਹਦੇ ਨਾਲ ਨਾਲ ਹੀ ਜੋ ਸਾਡੇ ਏਰੀਆ ਦੇ ਵੌਂਟਡ ਕ੍ਰਿਮੀਨਲ ਸੀਗੇ ਅਲੱਗ-ਅਲੱਗ ਕੇਸਸ ਦੇ ਵਿੱਚ ਸੀਨੀਅਰਸ क्राइम ਦੇ ਚੋਰੀ ਦੇ 스ਨੈਚਿੰਗ ਦੇ ਔਰ ਅਲੱਗ-ਅਲੱਗ ਕੇਸਸ ਦੇ ਵਿੱਚ ਉਹਨਾਂ ਨੂੰ ਵੀ ਅਰੈਸਟ ਕੀਤਾ ਗਿਆ ਕੁਝ ਪ੍ਰੋਕਲੇਮਡ ਆਫੈਂਡਰਸ ਨੂੰ ਵੀ ਅਰੈਸਟ ਕੀਤਾ ਗਿਆ ਹੈਗਾ ਤੇ ਇਹਦੇ ਨਾਲ ਨਾਲ ਹੀ ਆ ਇੱਕ ਕੱਲ ਇੱਕ ਪਰਸਨ ਤੋਂ ਇੱਕ ਬੱਤੀ ਬੋਰ ਦਾ ਵੈਪਨ ਪਿਸਟਲ ਰਿਕਵਰ ਕੀਤੀ ਹੈ ਉਹਦਾ ਵੀ ਫਿਰ ਅਗੇ ਤਫਤੀਸ਼ ਜਾਰੀ ਹੈਗੀ ਕੁਝ ਵਹੀਕਲ ਵੀ ਚੋਰੀशुदा ਔਰ ਬਿਨਾ ਨੰਬਰ ਪਲੇਟ ਕੇ ਜੋ ਵਹੀਕਲਸ ਹੁੰਦੇ ਉਹਨਾਂ ਨੂੰ ਵੀ ਰਿਕਵਰ ਕੀਤਾ ਗਿਆ ਹੈਗਾ ਤੇ ਉਹਦੇ ਉੱਪਰ ਵੀ ਫਿਰ ਬੰਦੀ ਕਾਨੂੰਨੀ ਤਾਰਾਵਾ ਦੇ ਅੰਦਰ ਅਸੀਂ ਐਕਸ਼ਨ ਕਰ ਰਹੇ ਹਾਂ ਤੇ ਇਹਦੇ ਨਾਲ ਨਾਲ ਹੀ ਸਿਟੀ ਦੇ ਏਰੀਆ ਦੇ ਵਿੱਚ ਜਿਵੇਂ ਤੁਸੀਂ ਦੇਖ ਸਕਦੇ ਹੋ ਸੀ ਰੇਲਵੇ ਸਟੇਸ਼ਨ ਦੀ ਵੀ ਚੈਕਿੰਗ ਕਰਾ ਰਹੇ ਹਾਂ ਤੇ ਅੱਜ ਇੱਕ ਸਪੈਸ਼ਲ ਚੈਕਿੰਗ ਸਿਟੀ ਅਗੇ ਏਰੀਆ ਦੇ ਵਿੱਚ ਅਸੀਂ ਚੋਰੀ ਚੋਰ ਔਰ ਜੋ ਚੋਰੀ ਦੀ ਜੋ ਘਟਨਾਵਾਂ ਨੂੰ ਅੰਜਾਮ ਦਿੰਦੇ ਦਾ ਇਦਾਂ ਦੇ ਵਿਅਕਤੀਆਂ ਦੀ ਵੀ ਚੈਕਿੰਗ ਵਗੈਰਾ ਕਰਾਈ ਹੈ ਅ ਇਸ ਮੁਹਿੰਮ ਦੇ ਅੰਡਰ ਫਿਰ ਸਾਨੂੰ ਇੱਕ ਕਾਮਯਾਬੀ ਵੀ ਮਿਲੀ ਹੈਗੀ ਕਿ ਜੋ ਕੱਲ ਮਨੀਆਰੇ ਦੀ ਸ਼ਾਪ ਦੇ ਉੱਪਰ ਜੋ ਚੋਰੀ ਦੀ ਘਟਨਾ ਹੋਈ ਸੀਗੀ ਤੇ ਉਹ ਸਾਡੀ ਟ੍ਰੇਸ ਹੋ ਗਈ ਹੈ ਵਿਦਨ 24 ਆਵਰਸ ਤੇ ਉਹਦੇ ਵੀ ਫਿਰ ਜੋ ਅਕਿਊਜ਼ਡ ਹੈ ਉਹਨਾਂ ਨੂੰ ਫੜ ਲਿਆ ਗਿਆ ਉਹਨਾਂ ਤੋਂ ਵੀ ਫਿਰ ਪੁੱਛਗਿੱਛ ਜਾਰੀ ਹੈ ਹੁਣੇ-ਹੁਣੇ ਉਹਨਾਂ ਦਾ ਉਹਨਾਂ ਨੂੰ ਫੜਿਆ ਗਿਆ ਤੇ ਉਹਨਾਂ ਤੋਂ ਕੁਝ ਰਾਸ਼ੀ ਰਿਕਵਰ ਵੀ ਹੋਈ ਹੈ ਤੇ ਉਹਨਾਂ ਨੇ ਕੁਝ ਹੋਰ ਘਟਨਾ ਚੋਰੀ ਦੀ ਉਨਾਂ ਨੇ ਇੱਕ ਕਨਫੈਸ ਕੀਤਾ ਕਿ ਉਹਨਾਂ ਨੇ ਚੋਰੀ ਦੀ ਘਟਨਾਵਾਂ ਨੂੰ ਹੋਰ ਬੇਅੰਤ ਅੰਜਾਮ ਦਿੱਤਾ ਸੀਗਾ ਤੇ ਆਗੇ ਉਹਨਾਂ ਦੀ ਪੁੱਛਗਿੱਛ ਤੋਂ ਜਿਹੜੇ ਜਿਹੜੇ ਵੀ ਕੇਸਿਸ ਟਰੇਸ ਹੁੰਦੇ ਫਿਰ ਅਸੀਂ মিডিਆ ਦੇ ਸਾਥੇ ਦੇ ਨਾਲ ਉਹ ਡੀਟੇਲ ਸ਼ੇਅਰ ਕਰ ਦਾਂਗੇ ਤੇ ਟੋਟਲ ਜੋ ਹੁਣ ਤੱਕ ਆਪਰੇਸ਼ਨ ਪ੍ਰਹਾਰ ਜੋ ਚੱਲ ਰਿਹਾ ਹੈਗਾ ਇਹਦੇ ਵਿੱਚ 110 ਪਰਸਨ ਜੋ ਵੱਖਰੇ ਵੱਖਰੇ ਕੇਸਿਸ ਤੋਂ ਵਾਂਟਡ ਸੀਗੇ ਉਹਨਾਂ ਨੂੰ ਅਰੈਸਟ ਕੀਤਾ ਗਿਆ ਇਹਦੇ ਨਾਲ ਨਾਲ ਹੀ ਅੱਜ ਵੀ ਕੁਝ ਪਰਸਨ ਜਿਨ੍ਹਾਂ ਨੂੰ ਵੈਰੀਫਿਕੇਸ਼ਨ ਦੇ ਲਈ ਰਾਉਂਡ ਅਪ ਕੀਤਾ ਗਿਆ ਉਹਨਾਂ ਦੀ ਵੈਰੀਫਿਕੇਸ਼ਨ ਚੱਲਦੀ ਜ਼ਰੂਰੀ ਹੈ ਫਿਰ ਜੋ ਉਹਨਾਂ ਦੀ ਪੁੱਛਗਿੱਛ ਤੋਂ ਨਿਕਲਦਾ ਹੈ ਉਹਦੇ ਬੇਸਿਸ ਤੇ ਫਿਰ ਲੀਗਲ ਜੋ ਕਾਰਵਾਈ ਬਣਦੀ ਫਿਰ ਕੀਤੀ ਜਾਏਗੀ ਤੇ ਆ ਜੋ ਮੁਹਿੰਮ ਹੈਗੀ ਆ ਲੌਂਗ ਟਰਮ ਚੱਲਦੀ ਰਹੇਗੀ ਆਰਗੇਨਾਈਜ਼ ਕ੍ਰਾਈਮ ਦੇ ਅਗੇਂਸਟ ਸਪੈਸ਼ਲ ਫੋਕਸ ਗੈਂਗਸਟਰ ਤੇ ਗੈਂਗਸਟਰ ਦੇ ਐਸੋਸੀਏਟਸ ਦੇ ਉੱਪਰ ਰਹੇਗਾ ਬਟ ਓਵਰ ਆਲ ਜੋ ਆਰਗੇਨਾਈਜ਼ ਕ੍ਰਾਈਮ ਹੈ ਚੋਰੀ ਵੀ ਹੁੰਦਾ ਹੈਗਾ ਸਨੈਚਿੰਗ ਵਗੈਰਾ ਉਹਦੀ ਪੂਰੀ ਕਮਰ ਤੋੜਨ ਦਾ ਇਹ ਪੰਜਾਬ ਪੁਲਿਸ ਦਾ ਇੱਕ ਉਪਰਾਲਾ ਹੈਗਾ ਟੀਚਾ ਹੈਗਾ ਇਹਨੂੰ ਸਟਾਰਟ 72 ਘੰਟੇ ਦੀ ਇੱਕ ਸਪੈਸ਼ਲਾਈਜ਼ਡ ਇੰਟੈਂਸਿਫਾਈਡ ਮੁਹਿੰਮ ਦੇ ਨਾਲ ਕੀਤਾ ਗਿਆ ਬਟ ਇਹ ਅੱਗੇ ਵੀ ਚੱਲਦਾ ਰਹੇਗਾ ਤੇ ਅੱਗੇ ਵੀ ਅਸੀਂ ਇਦਾਂ ਹੀ ਆਰਗੇਨਾਈਜ਼ ਕ੍ਰਾਈਮ ਦੇ ਉੱਪਰ ਐਕਸ਼ਨ ਕਰਦੇ ਹੋਏ ਆਹ ਏਰੀਆ ਨੂੰ ਹੋਰ ਸਿਕਿਉਰ ਤੇ ਸੇਫ ਬਣਾਉਣ ਦੀ ਕੋਸ਼ਿਸ਼ ਸਾਡੀ ਜਾਰੀ ਰਹੇਗੀ ਜਿਹੜੇ ਕੰਗਸ ਮੁਖਤਾਰਾ ਵਿੱਚ ਆ ਚੁੱਕੇ ਆ ਉਹਨਾਂ ਦੇ ਵੀ ਕਹਿੰਦੇ ਕਲੰਡਰ ਦੇ ਦੇਖੀ ਮੁੱਖ ਤਾਰਾ ਦੇ ਵਿੱਚ ਜੋ ਆ ਚੁੱਕਾ ਹੈ ਔਰ ਉਹਦਾ اگر ਕ੍ਰਾਈਮ ਰਿਕਾਰਡ ਹੁੰਦਾ ਹੈਗਾ ਤੇ ਪ੍ਰੀਵੈਂਟਿਵ ਜੋ ਸਟੈਪਸ ਹੁੰਦੇ ਆ ਐਸ ਪਰ ਲਾ ਉਹ ਇਸ ਕਰਕੇ ਕੀਤੇ ਜਾਂਦੇ ਤਾਂ ਕਿ ਉਹ ਅੱਗੇ ਕ੍ਰਾਈਮ ਨਾ ਕਰੇ ਤਾਂ ਉਹਦੇ ਉੱਪਰ ਇੱਕ ਡੈਟਰੈਂਟ ਇਫੈਕਟ ਦੇ ਲਈ ਹੁੰਦਾ ਹੈਗਾ ਉਹਨੂੰ ਅਸੀਂ ਕ੍ਰਿਮੀਨਲ ਐਕਸ਼ਨ ਨਹੀਂ ਮੰਨਦੇ ਉਹਨੂੰ ਪ੍ਰੀਵੈਂਟਿਵ ਐਕਸ਼ਨ ਐਸ ਪਰ ਲਾ ਹੁੰਦਾ ਹੈਗਾ ਤਾਂ ਜਿਹੜੇ ਪਰਸਨ ਕ੍ਰਾਈਮ ਨਹੀਂ ਕਰ ਰਹੇ ਤਾਂ ਉਹਨਾਂ ਦੇ ਵੀ ਪ੍ਰੀਵੈਂਟਿਵ ਐਕਸ਼ਨ ਕੀਤਾ ਜਾਂਦਾ ਤਾਂ ਕਿ ਉਹ ਅੱਗੇ ਕ੍ਰਾਈਮ ਨਾ ਕਰਨ ਤੇ ਲੇਕਿਨ ਜਿਹੜਾ ਪਰਸਨ ਕ੍ਰਾਈਮ ਦੇ ਵਿੱਚ ਉਹਦੀ ਜਿਦੀ ਸਮੂਲੀਅਤ ਨਿਕਲਦੀ ਉਹਦੇ ਉੱਪਰ ਫਿਰ ਬਣਦੀ ਕ ਰਾਦੇ ਵਿੱਚ ਐਕਸ਼ਨ ਲਿੱਤਾ ਜਾਂਦਾ ਤੇ ਮੁਖਧਾਰਾ ਵਾਲੇ ਨੂੰ ਅਸੀਂ ਕ੍ਰਿਮੀਨਲ ਐਕਸ਼ਨ ਵਾਲੇ ਪਾਸੇ ਨਹੀਂ ਲੈ ਕੇ ਜਾਂਦੇ ਮੈਡਮ ਛੋਟੀਆਂ ਕਿੰਨੇ ਚੋਰੀ ਦੀ ਖਬਰ ਹੋ ਗਈ ਕਿੰਨੇ ਬੰਦੇ ਪਕੜਾ ਹੋਏ ਨੇ ਸੱਤ ਬੰਦੇ ਨੂੰ ਰਾਉਂਡ ਅਪ ਕੀਤਾ ਗਿਆ ਹੈਗਾ ਤੇ ਤਿੰਨ ਨੇ ਮੰਨਿਆ ਹੈਗਾ ਚੋਰੀ ਦੇ ਵਿੱਚ ਉਹਨਾਂ ਦੀ ਸਮੁਲੀਅਤ ਸੀਗੀ ਬਾਕੀਆਂ ਨੇ ਬਾਕੀ ਹੋਰ ਕੇਸਿਸ ਦੀ ਹਜੇ ਹਾਮੀ ਭਰੀ ਹੈ ਡੀਟੇਲ ਦੇ ਵਿੱਚ ਉਹਨਾਂ ਦੀ ਪੁੱਛਗਿੱਛ ਕਰਨੀ ਹੈ ਕਿਉਂਕਿ ਹੁਣੇ-ਹੁਣੇ ਉਹਨਾਂ ਨੂੰ ਰਾਉਂਡ ਅਪ ਕੀਤਾ ਗਿਆ ਹੈ ਪ੍ਰਤਾਪਨਗਰ ਪ੍ਰਤਾਪਨਗਰ ਜਿਹੜੀ ਚੋਰੀ ਹੋਈ ਸੀ ਜੁਐਲਰੀ ਦੀ ਜੀ ਉਹਦਾ ਵੀ ਅਸੀਂ ਸਾਨੂੰ ਥੋੜਾ ਜਿਹਾ ਅੰਦੇਸ਼ਾ ਹੈਗਾ ਹੀ ਹੋ ਸਕਦਾ ਇਹ ਨਾਲ ਦੇ ਵਿੱਚ ਕਿਸੇ ਦੀ ਸੰਬੂਲਤ ਹੋਏ ਤਾਂ ਅਸੀਂ ਪੁੱਛਗਿਛ ਤੋਂ ਬਾਅਦ ਮੀਡੀਆ ਦੇ ਸਾਥੀਆਂ ਦੇ ਨਾਲ ਆ ਵੀ ਡੀਟੇਲ ਸ਼ੇਅਰ ਕਰ ਦਾਂਗੇ ਹਜੇ ਇਨ ਚੋਰਾਂ ਦੀ ਕਿਉਂਕਿ ਹੁਣੇ ਉਹਨੇ ਰਾਉਂਡ ਅਪ ਕੀਤਾ ਗਿਆ ਹੈਗਾ ਤੇ ਇੱਕ ਵਾਰੀ ਪੁੱਛਗਿਛ ਡੀਟੇਲ ਦੀ ਪੁੱਛਗਿਛ ਹਜੇ ਬਾਕੀ ਹੈ 26 ਜਨਵਰੀ ਨੂੰ ਦੇਖਦੇ ਹੋਏ ਸਾਡੇ ਸਿਕਿਉਰਿਟੀ ਪ੍ਰੋਗਰਾਮ ਚੱਲ ਰਹੇ ਨੇ ਚੈਕਿੰਗ ਕ라우ਡਿਡ ਪਲੇਸਸ ਦੀ ਜਿਵੇਂ ਅੱਜ ਅਸੀਂ ਰੇਲਵੇ ਸਟੇਸ਼ਨ ਦੀ ਚੈਕਿੰਗ ਕਰ ਰਹੇ ਹਾਂ ਬੱਸ ਸਟੈਂਡਸ ਦੀ ਮਾਰਕੀਟਸ ਦੀ ਜਿੱਥੇ-ਜਿੱਥੇ ਵੀ ਲੋਕੀ ਜਾਂਦੇ ਉੱਥੇ ਦੀ ਅਸੀਂ ਚੈਕਿੰਗ ਕਰਾਉਂਦੇ ਰਹਿੰਦੇ ਹਾਂ ਇਹਦੇ ਨਾਲ ਨਾਲ ਹੀ ਨਾਕਾਬੰਦੀ ਨੂੰ ਅਸੀਂ ਇੰਟੈਂਸੀਫਾਈ ਕੀਤਾ ਹੈਗਾ ਅਸੀਂ ਪੀਸੀਆਰ ਦਾ ਨੰਬਰ ਵਧਾਇਆ ਹੈਗਾ ਤੇ ਪੀਸੀਆਰ ਦੇ ਰਾਹੀਂ ਵੀ ਅਸੀਂ ਪੁਲਿਸ ਦੀ ਪ੍ਰੈਜ਼ੈਂਸ ਨੂੰ ਵਧਾਉਣ ਦਾ ਇੱਕ ਕੰਮ ਕਰ ਰਹੇ ਇਹਦੇ ਨਾਲ ਨਾਲ ਹੀ ਅਸੀਂ ਜੋ ਨਾਕਾਬੰਦੀ ਦਾ ਟਾਈਮਿੰਗ ਵਗੈਰਾ ਵੀ ਇਦਾਂ ਰੱਖेंगे ਤਾਂ ਕਿ ਪੁਲਿਸ ਦੀ ਪ੍ਰੈਜ਼ੈਂਸ ਰਹੇ ਤੇ ਲੋਕਾਂ ਨੂੰ ਸੇਫ ਸੇਫਟੀ ਦੀ ਹੋਰ ਜ਼ਿਆਦਾ ਫੀਲਿੰਗ ਆਏ ਤੇ ਸਾਨੂੰ ਕੁਝ ਫੋਰਸ ਬਾਹਰੋਂ ਵੀ ਮਿਲੀ ਸਪੈਸ਼ਲ ਜੀ ਲਾਅ ਐਂਡ ਆਰਡਰ ਵੱਲੋਂ ਸਾਨੂੰ ਦੋ ਕੰਪਨੀਆਂ ਵੀ ਦਿੱਤੀਆਂ ਗਈਆਂ ਤੇ ਅਸੀਂ ਤਕਰੀਬਨ ਆਪਣੇ ਵੀ ਜ਼ਿਲ੍ਹੇ ਤੋਂ 550 ਕੇ ਤਕਰੀਬਨ ਫੋਰਸ ਯੂਜ਼ ਕਰਦੇ ਇਦਾਂ ਦੇ ਸਕਿਉਰਿਟੀ ਪ੍ਰੋਗਰਾਮ ਚਲਾ ਰਹੇ ਹਾਂ ਤੇ ਕੱਲ ਵੀ ਅਸੀਂ ਸਿਟੀ ਦੇ ਏਰੀਆ ਦੇ ਵਿੱਚ ਫਲੈਗ ਮਾਰਚ ਕੜ ਕੇ ਕਰਿਆ ਡੋਮਿਨੇਸ਼ਨ ਦੀ ਐਕਸਰਸਾਈਜ਼ ਕੀਤੀ ਜਿਹਦੇ ਕਰਕੇ ਲੋਕਾਂ ਨੂੰ ਇੱਕ ਸੈਂਸ ਆਫ ਸੇਫਟੀ ਅਸੀਂ ਦੇ ਪਾਈ ਕਿ ਪੁਲਿਸ ਪ੍ਰੈਜ਼ੈਂਟ ਹੈ ਤੇ ਕੁਝ ਅਗਰ ਹੁੰਦਾ ਹੈਗਾ ਤੇ ਉਹ ਪੁਲਿਸ ਦੇ ਧਿਆਨ ਚ ਲੈ ਕੇ ਆਏ ਤੇ ਇਹਦੇ ਨਾਲ ਨਾਲ ਅਸੀਂ ਟੈਨੈਂਟ ਵੈਰੀਫਿਕੇਸ਼ਨ ਉਹ ਡਰਾਈਵ ਵੀ ਸਾਡੀ ਚੱਲ ਰਹੀ ਹੈ ਅਸੀਂ ਉਹ ਵੀ ਚੈਕਿੰਗ ਵਗੈਰਾ ਕਰਾ ਰਹੇ ਹਾਂ ਤੇ ਸਾਰਾ ਕਾ ਸਾਰਾ ਇਹ 26 ਜਨਵਰੀ ਨੂੰ ਮੱਦੇ ਨਜ਼ਰ ਰੱਖਦੇ ਹੋਈ ਹੈ ਸਰ ਚਨਾਟੌਰ ਬਹੁਤ ਚੱਲ ਰਹੀ ਹੈ ਚਨਾਟੌਰ ਤੋਂ ਬਾਕੀ ਉਹਦੇ ਉਹਦੇ ਉੱਪਰ ਵੀ ਸਾਡੀ ਲਗਾਤਾਰ ਚੈਕਿੰਗ ਵੀ ਜਾਰੀ ਹੈ ਤੇ ਅਸੀਂ ਕੁਝ ਐਫਆਈਆਰਸ ਵੀ ਦਰਜ ਕੀਤੀ ਹੈ ਤੇ ਤੁਹਾਡੇ ਮਾਧਿਅਮ ਰਾਹੀਂ ਮੈਂ ਲੋਕਾਂ ਨੂੰ ਵੀ ਅਪੀਲ ਕਰਦੀ ਹਾਂ ਕਿ ਉਹ ਚਾਇਨਾ ਡੋਰ ਦੀ ਵਰਤੋਂ ਨਾ ਕਰਨ ਕਿਉਂਕਿ ਸਾਡੇ ਧਿਆਨ ਚ ਆਇਆ ਹੈਗਾ ਕਿ ਲੋਕੀ ਜਾ ਕੇ ਜਦੋਂ ਮੰਗਦੇ ਹੈ ਤੇ ਉਧਾ ਕੋਈ ਦੁਕਾਨ ਦੇ ਉੱਪਰ ਨਹੀਂ ਵੇਚ ਰਿਹਾ ਬਟ ਉਹ ਲਪੋਕੇ ਰੱਖਦੇ ਤੇ ਜਦੋਂ ਉਹਨਾਂ ਦੇ ਇੱਥੇ ਜਾਣਕਾਰ ਹੁੰਦੇ ਲੋਕੀ ਸਪੈਸ਼ਲੀ ਮੰਗਦੇ ਹੈ ਤੇ ਮੈਂ ਲੋਕਾਂ ਨੂੰ ਅ ਅਪੀਲ ਕਰਦੀ ਹਾਂ ਕਿ ਆ ਘਾਹ ਤੱਕ ਹੋ ਸਕਦਾ ਹੈ ਤੁਹਾਡੇ ਆਪਣੇ ਲਈ ਵੀ ਤੁਹਾਡੇ ਪਰਿਵਾਰ ਦੇ ਲਈ ਵੀ ਤੇ ਕਿਉਂਕਿ ਆ ਟੁੱਟਦਾ ਨਹੀਂ ਹੈਗਾ ਤੇ ਕਈ ਵਾਰੀ ਪੰਛੀ ਇਤਨੀ ਫਾਸ ਜਾਂਦੇ ਹੈ ਜੋ ਟੂ व्हीਲਰਸ ਦੇ ਉੱਪਰ ਜਾ ਰਹੇ ਹੁੰਦੇ ਕਈ ਵਾਰ ਛੋਟੇ ਬੱਚਿਆਂ ਨੂੰ ਆਗੇ ਲੋਕੀ ਬਿਠਾ ਲੈਂਦੇ ਤੇ ਛੋਟੇ ਬੱਚੇ ਦੀ ਗਰਦਨ ਦੇ ਉੱਪਰ ਕਈ ਵਾਰੀ ਕਈ ਵਾਰੀ ਫੇਟਲ ਐਕਸੀਡੈਂਟਸ ਵੀ ਹੁੰਦੇ ਨੇ ਤੇ ਮੈਂ ਤੁਹਾਨੂੰ ਤੁਹਾਡੇ ਮਾਦੀਮ ਰਾਈ ਲੋਕਾਂ ਨੂੰ ਅਪੀਲ ਕਰਦੀ ਹਾਂ ਕਿ ਚਾਈਨਾ ਡੋਰ ਦੀ ਵਰਤੋਂ ਨਾ ਕਰੋ ਤੇ ਆ ਇਲੀਗਲ ਵੀ ਹੈਗਾ ਤੇ ਅ ਅਨ ਸੇਫ ਤੋਂ ਬਹੁਤ ਜ਼ਿਆਦਾ ਅਨ ਸੇਫ ਹੈਗਾ ਤੇ ਇਹਦੇ ਨਾਲ ਨਾਲ ਹੀ ਅਸੀਂ ਸਪੈਸ਼ਲ ਇੱਕ ਦੋ ਹੋਰ ਇਨੀਸ਼ੀਏਟਿਵ ਲੈਂਗੇ ਤਾਂ ਕਿ ਅਸੀਂ ਲੋਕਾਂ ਨੂੰ ਚਾਈਨਾ ਡੋਰ ਦੇ ਨੁਕਸਾਨ ਤੋਂ ਬਚਾ ਸਕੀ ਤੇ ਐਕਸ਼ਨ ਲੈਂਗੇ ਮਾਪਿਆਂ ਤੇ ਕਾਰਵਾਈ ਦੀ ਹਮੇਸ਼ਾ ਗੱਲ ਹੁੰਦੀ ਆ ਵੀ ਮਾਪਿਆਂ ਦੇ ਖਿਲਾਫ ਕਾਰਵਾਈ ਕੀਤੀ ਜਾਊਗੀ ਜਿਹੜੇ ਬੱਚਿਆਂ ਨੂੰ ਲੈ ਕੇ ਜਾਣਗੇ ਪਰ ਕਾਰਵਾਈ ਕਦੇ ਸਾਹਮਣੇ ਦੇਖ ਨਹੀਂ ਆਉਂਦੀ ਦੇਖੀਏ ਆ ਬੈਨਡ ਹੈਗਾ ਤੇ ਅਸੀਂ ਐਫ ਆਈ ਆਰਸ ਦਿੰਦੇ ਨੇ ਇਹਦੇ ਨਾਲ ਨਾਲ ਹੀ ਅਸੀਂ ਅੱਗੇ ਵੀ ਜੋ ਬਣਦੀ ਕਾਰਵਾਈ ਹੈ ਫਿਰ ਅਸੀਂ ਕਰਾਂਗੇ ਅਗਰ ਕੋਈ ਜਾਣ ਬੁਝਕੇ ਦੀ ਵਰਤੋਂ ਕਰਦਾ ਹੈਗਾ ਤੇ ਅਸੀਂ ਤਾਂ ਅਪੀਲ ਕਰਦੇ ਕਿ ਇਹ ਇਲੀਗਲ ਚੀਜ਼ ਹੈਗੀ ਬੈਨਡ ਚੀਜ਼ ਹੈ ਇਹਦੀ ਵਰਤੋਂ ਨਾ ਕਰਨ ਡਰੋਨ ਦੇ ਨਾਲ ਵੀ ਹਾਂਜੀ ਉਹ ਚੈਕਿੰਗ ਜਿਸ ਦਿਨ ਤਿਉਹਾਰ ਹੈਗਾ ਬਸੰਤਾ ਉਸ ਦਿਨ ਅਸੀਂ ਜ਼ਰੂਰ ਇਸ ਚੀਜ਼ੇ ਚੈਕਿੰਗ ਰੱਖਦੇ ਹਾਂ ਉਹਨਾਂ ਚੱਕਰ ਉਹਨਾਂ ਜੀ ਹਾਂਜੀ ਥੈਂਕ ਯੂ